ਸਵਾਗਤ ਹੈ ਦੋਸਤੋ। ਤਾਂ ਵੱਡੀ ਖੁਸ਼ਖਬਰੀ ਹੈ, ਬੈਂਕ ਆਫ ਬੜੋਦਾ ਵੱਲੋਂ ਬਿਨਾਂ ਖਾਤਾ ਧਾਰਕਾਂ ਲਈ ਵੀ 3 ਲੱਖ ਰੁਪਏ ਮੁਫਤ, ਵਿਆਜ ਹੈ ਜਿਹੜਾ 0%। ਸਾਰੀ ਜਾਣਕਾਰੀ ਦੇਣ ਜਾ ਰਹੇ ਹਾਂ। ਹੋਰ ਕਿਹੜੇ-ਕਿਹੜੇ ਬੈਨੀਫਿਟ ਮਿਲਣਗੇ, ਕਿਵੇਂ ਫਾਰਮ ਭਰਨਾ, ਕਿੱਥੇ ਜਮ੍ਹਾਂ ਕਰਾਉਣਾ, ਕਿਹੜੇ ਡਾਕੂਮੈਂਟਸ ਲੱਗਣਗੇ, ਡਿਟੇਲ ਦੇ ਵਿੱਚ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਣ ਜਾ ਰਹੇ ਹਾਂ। ਤਾਂ ਥੋੜ੍ਹਾ ਜਿਹਾ ਟਾਈਮ ਕੱਢ ਕੇ ਲਾਸਟ ਤੱਕ ਵੀਡੀਓ ਜ਼ਰੂਰ ਸੁਣ ਲਓ। ਤਾਂ ਕਿੰਨਾ ਲੋਨ ਮਿਲ ਸਕਦਾ ਹੈ? ਪਰਸਨਲ ਲੋਨ 50,000 ਤੋਂ ਲੈ ਕੇ 10 ਲੱਖ ਤੱਕ, ਘਰ ਦੇ ਲਈ ਲੋਨ 5 ਲੱਖ ਤੋਂ 5 ਕਰੋੜ ਤੱਕ ਲੈ ਸਕਦੇ ਹੋ। ਬਿਜ਼ਨਸ ਲੋਨ ਲਗਭਗ 50,000 ਤੋਂ ਲੈ ਕੇ 2 ਕਰੋੜ ਤੱਕ। ਜਾਇਦਾਦ ਰੱਖ ਕੇ ਲੋਨ ਪ੍ਰਾਪਤ ਕੀਤਾ ਜਾ ਸਕਦਾ ਪ੍ਰਾਪਰਟੀ ਦੀ ਕੀਮਤ ਅਨੁਸਾਰ। ਇਸ ਤੋਂ ਇਲਾਵਾ ਸੋਨਾ ਰੱਖ ਸਕਦੇ ਹੋ, ਕੋਈ ਦੁਕਾਨਦਾਰੀ ਹੈ ਤੁਹਾਡੀ ਉਸ ਤਰ੍ਹਾਂ, ਕੋਈ ਜ਼ਮੀਨ ਹੈ ਤੁਹਾਡੇ ਕੋਲੇ ਤਾਂ ਉਸ ਦੇ ਲਈ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਜਿਹੜੇ ਤਰੀਕੇ ਨੇ, ਤੁਸੀਂ ਉਸ ਤਰੀਕੇ ਤੁਸੀਂ ਲੋਨ ਪ੍ਰਾਪਤ ਕਰ ਸਕਦੇ ਹੋ। ਸਾਰੀ ਜਾਣਕਾਰੀ ਅੱਗੇ ਦਿੰਨੇ ਆ। ਲੋਨ ਲਈ ਲੱਗਣ ਵਾਲੇ ਦਸਤਾਵੇਜ਼, ਹੇਠ ਲਿਖੇ ਕੁਝ ਤੁਹਾਨੂੰ ਦਸਤਾਵੇਜ਼ ਦੱਸਣ ਜਾ ਰਹੇ ਹਾਂ, ਜਿਸ ਦੇ ਲਈ ਤੁਹਾਨੂੰ ਜਿਹੜੇ ਜ਼ਰੂਰਤ ਪਵੇਗੀ ਲੋਨ ਦੇ ਲਈ। ਪਹਿਲਾ ਹੈ, ਤੁਹਾਡੇ ਕੋਲ ਆਧਾਰ ਕਾਰਡ ਹੋਣਾ ਲਾਜ਼ਮੀ ਹੈ, ਪੈਨ ਕਾਰਡ, ਰਿਹਾਇਸ਼ ਦਾ ਸਬੂਤ, ਬਿਜਲੀ ਬਿੱਲ ਜਾਂ ਰਾਸ਼ਨ ਕਾਰਡ, ਆਮਦਨ ਦਾ ਸਬੂਤ, ਸੈਲਰੀ ਸਲਿੱਪ, ਪ੍ਰਾਈਵੇਟ ਕਰਦੇ ਹੋ ਚਾਹੇ ਤੁਸੀਂ ਸਰਕਾਰੀ ਜੌਬ ਕਰਦੇ ਹੋ, ITR ਪਿਛਲੇ 6 ਮਹੀਨਿਆਂ ਦੀ, bank passbook, passport size photo, ਜਾਇਦਾਦ ਦੇ ਕਾਗਜ਼ ਜੀ। ਲੋਨ ਜਿਹੜਾ ਤੁਸੀਂ ਪ੍ਰਾਪਤ ਕਰ ਲਿਆ, ਜਿਹੜੀ ਕੋਈ ਪ੍ਰਾਪਰਟੀ ਹੈ, ਜਿਹੜੀ ਸੈਲਰੀ ਸਲਿੱਪ ਹੈ ਜਾਂ ITR ਹੈ ਪਿਛਲੇ 6 ਮਹੀਨਿਆਂ ਦੀ। ਤੁਹਾਡਾ ਇਹ ਬੈਂਕ ਦੇ ਵਿੱਚ ਖਾਤਾ ਨਹੀਂ ਹੈਗਾ, ਤੁਸੀਂ ਹੋਰ ਬੈਂਕ ਦੀ ਵੀ ਉਹਨਾਂ ਨੂੰ ਵਿਖਾ ਸਕਦੇ ਹੋ ਕਿ ਇਸ ਬੈਂਕ ਦੇ ਵਿੱਚ ਤੁਹਾਨੂੰ ਉਸ ਤੋਂ ਬਾਅਦ ਖਾਤਾ ਖੁਲਾਉਣਾ ਜ਼ਰੂਰੀ ਹੈਗਾ, ਫੇਰ ਹੀ ਤੁਹਾਨੂੰ ਲੋਨ ਮਿਲੇਗਾ। ਉਸੇ ਹੀ ਜਿਹੜਾ ਖਾਤਾ ਹੋਵੇਗਾ, ਉਸ ਦੇ ਵਿੱਚ ਹੀ ਤੁਹਾਡਾ ਜਿਹੜਾ ਕੀ ਹੈ ਲੋਨ ਪ੍ਰਾਪਤ ਹੋਵੇਗਾ। ਲੋਨ ਦੀਆਂ ਮੁੱਖ ਕਿਸਮਾਂ ਤੁਹਾਨੂੰ ਦੱਸਦੇ ਹਾਂ। ਬੈਂਕ ਆਫ ਬੜੋਦਾ ਕਈ ਤਰ੍ਹਾਂ ਦੇ ਲੋਨ ਪ੍ਰਾਪਤ ਕਰਕੇ ਦਿੰਦਾ ਤੁਹਾਨੂੰ। ਘਰ ਦੇ ਲਈ ਲੋਨ, ਘਰ ਬਣਾਉਣ ਜਾਂ ਖਰੀਦਣ ਦੇ ਲਈ, ਪਰਸਨਲ ਲੋਨ ਨਿੱਜੀ ਜ਼ਰੂਰਤਾਂ ਦੇ ਲਈ, ਬਿਜ਼ਨਸ ਜਾਂ MSME loan. ਜਿਹੜੇ MSME certificate ਬਣੇ ਹੁੰਦੇ ਨੇ, ਦੁਕਾਨਦਾਰਾਂ ਸਾਰੇ ਜਾਣਦੇ ਹੋਣਗੇ, ਤਾਂ ਉਸ ਤੇ ਵੀ ਲੋਨ ਮਿਲ ਜਾਂਦਾ ਉਦਯੋਗ ਜਾਂ ਕਾਰੋਬਾਰ ਵਧਾਉਣ ਦੇ ਲਈ। ਤਾਂ ਇਸ ਤੋਂ ਇਲਾਵਾ ਜਾਇਦਾਦ ਰੱਖ ਕੇ ਲੋਨ। ਜਾਇਦਾਦ ਕਿਵੇਂ? ਕੋਈ ਤੁਹਾਡੇ ਕੋਲੇ ਜਿਹੜਾ ਕਿ ਪਲਾਟ ਹੈ ਜਾਂ ਤੁਹਾਡੇ ਕੋਲ ਜ਼ਮੀਨ ਹੈ, ਉਹਦੀ ਫਰਦ ਮੁਤਾਬਕ ਤੁਹਾਨੂੰ ਲੋਨ ਹੈ ਜਿਹੜਾ ਉਹ ਪ੍ਰਾਪਤ ਹੋ ਜਾਂਦਾ। ਇਸ ਤੋਂ ਬਾਅਦ ਤੁਹਾਡੀ ਕੋਈ ਦੁਕਾਨ ਹੈ ਜਾਂ ਤੁਹਾਡਾ ਕੋਈ ਘਰ ਹੈ, ਜਿੱਥੇ ਤੁਸੀਂ ਘਰ ਆਪਣੇ ਨਾਮ ਤੇ ਹੈ ਤੁਹਾਡੇ, ਤਾਂ ਉਸ ਦੇ ਜਿਹੜੇ ਜਿੰਨੇ ਵੀ ਡਾਕੂਮੈਂਟਸ ਹੋਣਗੇ, ਉਹ ਰੱਖ ਕੇ ਵੀ ਤੁਹਾਨੂੰ ਲੋਨ ਪ੍ਰਾਪਤ ਕੀਤਾ ਜਾ ਸਕਦਾ, ਤੁਹਾਨੂੰ ਹੋ ਜਾਵੇਗਾ। ਇਸ ਤੋਂ ਬਾਅਦ ਵਿਆਜ ਦਰ ਤੁਹਾਨੂੰ ਦੱਸਦੇ ਹਾਂ। ਲੋਨ ਉੱਤੇ ਵਿਆਜ ਦਰ 7.5% ਤੋਂ ਲੈ ਕੇ 11% ਤੱਕ ਹੁੰਦੀ ਹੈ। ਇਹ ਤੁਹਾਡੇ ਕ੍ਰੈਡਿਟ ਕਾਰਡ ਸਕੋਰ, ਆਮਦਨ ਅਤੇ ਲੋਨ ਦੀ ਕਿਸਮ ਤੇ ਵੀ ਨਿਰਭਰ ਕਰਦੀ ਹੈ, ਕਿਉਂਕਿ ਜਿਸ ਤਰ੍ਹਾਂ ਦਾ ਲੋਨ ਹੋਵੇਗਾ, ਉਸ ਤਰ੍ਹਾਂ ਦੀ ਤੁਹਾਡੇ ਤੋਂ ਜਿਹੜੀ ਕੀ ਹੈ ਵਿਆਜ ਦਰ ਲਿਆ ਜਾਵੇਗਾ, ਵੱਧ ਘੱਟ ਇਹ ਹੁੰਦਾ ਰਹਿੰਦਾ। ਇਸ ਤੋਂ ਬਾਅਦ ਕਈ ਸਕੀਮਾਂ ਦੇ ਵਿੱਚ ਤਾਂ 0% ਵਿਆਜ ਵੀ ਹੁੰਦਾ, ਉਹ ਤੁਹਾਨੂੰ ਬੈਂਕ ਵਾਲੇ ਦੱਸ ਦੇਣਗੇ। ਉਹ ਬਹੁਤ ਘੱਟ ਚਾਂਸ ਹੁੰਦੇ ਨੇ, ਪਰ ਉਹਦੇ ਵਿੱਚ ਜੇਕਰ ਤੁਹਾਡੀ ਕੋਈ ਕਿਸ਼ਤ ਨਾ ਰੁਕੀ ਹੋਵੇ, ਤੁਹਾਡਾ ਕ੍ਰੈਡਿਟ ਸਕੋਰ ਵਧੀਆ ਹੋਵੇ, ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਦੇਖੀਆਂ ਜਾਂਦੀਆਂ, ਤਾਂ ਉਹਦੇ ਵਿੱਚ ਕੀ ਹੈ, ਵਿਆਜ ਹੈ ਜਿਹੜਾ ਉਹ ਮਾਫ ਹੋ ਜਾਂਦਾ ਅਤੇ ਤੁਹਾਨੂੰ 0% ਹੀ ਵਿਆਜ ਹੈ ਉਹ ਲੱਗਦਾ। ਤਾਂ ਉਹਦੇ ਵਿੱਚ ਤੁਹਾਨੂੰ ਉੱਥੇ ਪੁੱਛਣਾ ਪਵੇਗਾ ਜਾਂ ਕੋਈ ਸਕੀਮ ਆਉਂਦੀ ਹੈ, ਫਿਰ ਤੁਸੀਂ ਉਸ ਸਕੀਮ ਦਾ ਲਾਭ ਜਿਹੜਾ ਲੈ ਸਕਦੇ ਹੋ। ਫਾਰਮ ਕਿਵੇਂ ਭਰਨਾ, ਕਿੱਥੇ ਜਮ੍ਹਾਂ ਕਰਾਉਣਾ? ਨੇੜਲੇ ਤੁਹਾਡਾ ਬੈਂਕ ਹੈ ਜਿਹੜਾ, ਉੱਥੇ ਜਾਣਾ, ਬ੍ਰਾਂਚ 'ਚ ਜਾ ਕੇ ਲੋਨ ਫਾਰਮ ਲੈਣਾ। ਉਸ ਤੋਂ ਬਾਅਦ ਤੁਸੀਂ ਉਹ ਫਾਰਮ ਨੂੰ ਭਰਨਾ, ਉਸ 'ਤੇ ਆਪਣਾ ਨਾਮ, ਪਤਾ, ਆਮਦਨ, ਲੋਨ ਦੀ ਮੰਗ ਤੇ ਸਾਰੀ ਜਾਣਕਾਰੀ। ਇਸ ਤੋਂ ਬਾਅਦ ਸਾਰੇ ਦਸਤਾਵੇਜ਼ ਲਗਾ ਕੇ ਬ੍ਰਾਂਚ ਵਿੱਚ ਜਮ੍ਹਾਂ ਕਰਾਉਣਾ। ਕੁਝ ਦਿਨਾਂ ਵਿੱਚ ਬੈਂਕ ਤੁਹਾਡੀ ਲੋਨ ਰਿਪੋਰਟ ਚੈੱਕ ਕਰਨਗੇ। ਬਾਕੀ ਸਿਬਲ ਸਕੋਰ, ਪਹਿਲਾਂ ਤੁਸੀਂ ਜਿਹੜਾ ਕੋਈ ਪੈਸਾ ਤੁਹਾਡਾ ਰੁਕਿਆ ਤਾਂ ਨਹੀਂ, ਤੁਸੀਂ ਪਹਿਲਾਂ ਕਿਸੇ ਬੈਂਕ ਦਾ ਪੈਸਾ ਜਿਹੜਾ ਦੇਣਾ ਤਾਂ ਨਹੀਂ, ਤੁਹਾਡੀ ਫਰਦ ਮੁਤਾਬਕ ਔਨਲਾਈਨ ਚੈਕਿੰਗ ਹੋਏਗੀ ਸਾਰੀ। ਉਸ ਤੋਂ ਬਾਅਦ ਕੀ ਹੈ, ਤੁਹਾਡਾ ਲੋਨ ਹੈ ਜਿਹੜਾ ਉਹ ਤੁਹਾਨੂੰ ਮਨਜ਼ੂਰ ਕਰ ਦਿੱਤਾ ਜਾਵੇਗਾ। ਇੱਕ ਗੱਲ ਤੁਹਾਨੂੰ ਕੰਮ ਦੀ ਦੱਸ ਦਈਏ ਕਿ ਬੈਂਕ ਦੇ ਨਾਲ ਤੁਸੀਂ ਕਦੇ ਵੀ ਵਿਗਾੜ ਕੇ ਨਹੀਂ ਰੱਖਣੀ, ਕਿਉਂਕਿ ਬੈਂਕ ਤੋਂ ਤੁਸੀਂ ਕਦੋਂ ਵੀ ਲੋਨ ਪ੍ਰਾਪਤ ਕਰ ਸਕਦੇ ਹੋ। ਜੇਕਰ ਤੁਸੀਂ ਸਹੀ ਚੱਲਦੇ ਹੋ ਤਾਂ ਤੁਸੀਂ 1 ਕਰੋੜ ਤੱਕ ਦਾ ਲੋਨ ਹੈ ਜਿਹੜਾ ਉਹ ਪ੍ਰਾਪਤ ਕਰ ਸਕਦੇ ਹੋ। ਜੇਕਰ ਤੁਹਾਡੀ ਕੋਈ ਕਿਸ਼ਤ ਲੇਟ ਹੁੰਦੀ ਹੈ, ਫਿਰ ਤੁਹਾਨੂੰ ਦਿੱਕਤ ਆਉਂਦੀ ਹੈ ਅੱਗੇ ਜਾ ਕੇ ਵੀ। ਤਾਂ ਖਾਸ ਗੱਲ ਲਾਸਟ ਤੇ, ਲੋਨ ਮਨਜ਼ੂਰੀ ਲਈ ਸਭ ਤੋਂ ਜ਼ਰੂਰੀ ਹੈ ਕਿ ਤੁਹਾਡਾ ਸਿਬਲ ਸਕੋਰ ਚੰਗਾ ਹੋਣਾ ਚਾਹੀਦਾ ਅਤੇ ਆਮਦਨ ਦਾ ਸਬੂਤ ਸਹੀ ਹੋਣਾ ਚਾਹੀਦਾ। ਇਹ ਦੋਵੇਂ ਠੀਕ ਹਨ ਤਾਂ ਲੋਨ ਆਸਾਨੀ ਨਾਲ ਮਿਲ ਜਾਂਦਾ। ਇਸ ਤਰ੍ਹਾਂ ਤੁਸੀਂ ਬੈਂਕ ਆਫ ਬੜੋਦਾ ਤੋਂ ਲੋਨ ਪ੍ਰਾਪਤ ਕਰ ਸਕਦੇ ਹੋ। ਲਾਸਟ ਤੇ ਤੁਹਾਨੂੰ ਇੱਕ ਹੋਰ ਜਿਹੜਾ ਚੰਗਾ ਮੈਸੇਜ ਹੈ ਜਿਹੜਾ ਉਹ ਦੇਣ ਜਾ ਰਹੇ ਹਾਂ, ਤਾਂ ਇਹ ਬਹੁਤ ਜ਼ਰੂਰੀ ਹੈ, ਉਹ ਵੀ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਬੈਂਕ ਆਫ ਬੜੋਦਾ ਤੋਂ ਤੁਸੀਂ ਬਹੁਤ ਆਸਾਨੀ ਦੇ ਨਾਲ ਲੋਨ ਹੈ ਜਿਹੜਾ ਉਹ ਪ੍ਰਾਪਤ ਕਰ ਸਕਦੇ ਹੋ। ਤਾਂ ਦੋਸਤੋ, ਇਸ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਹਾਂ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਉਹਨੂੰ ਵੀ ਦੱਬ ਲਓ। ਤਾਂ ਲਾਸਟ ਤੇ ਬੈਂਕ ਆਫ ਬੜੋਦਾ ਤੋਂ ਲੋਨ ਲੈਣਾ ਬਹੁਤ ਆਸਾਨ ਹੈ, ਘਬਰਾਓ ਨਾ, ਫਾਰਮ ਬੈਂਕ ਤੋਂ ਲਵੋ, ਦਸਤਾਵੇਜ਼ ਤਿਆਰ ਰੱਖੋ ਤੇ ਅਰਜ਼ੀ ਜਮ੍ਹਾਂ ਕਰਾਓ। ਜਿੰਨਾ ਸਹੀ ਤਰੀਕੇ ਨਾਲ ਫਾਰਮ ਭਰੋਗੇ, ਉਨਾ ਹੀ ਜਲਦੀ ਲੋਨ ਮਿਲੇਗਾ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤਾਂ ਫਿਲਹਾਲ ਤੁਹਾਡੇ ਲਈ ਇਹੀ ਜਾਣਕਾਰੀ ਲੈ ਕੇ ਆਏ ਸੀ। ਧੰਨਵਾਦ।